ਸਾਬਕਾ ਗ੍ਰਿਫ ਮੁਲਾਜ਼ਮ ਫਸਿਆ ਤੰਤਰਮੰਤਰ ਦੇ ਜਾਲ ਚ ਕਰੀਬ 60 ਲੱਖ ਰੁਪਏ ਦੀ ਹੋਈ ਠਗੀ ਪੁਲਿਸ ਵੱਲੋਂ ਦੋ ਲੋਕਾਂ ਤੇ ਮਾਮਲਾ ਕੀਤਾ ਗਿਆ ਦਰਜ ਤਫਤੀਸ਼ ਜਾਰੀ ਅੱਜ ਦੇ ਮੋਡਰਨ ਸਮੇਂ 'ਚ ਜਿੱਥੇ ਅੱਜ ਦੇਸ਼ ਚ ਚੰਦਰਮਾ ਤੇ ਪਹੁੰਚ ਚੁੱਕਿਆ ਹੈ ਉਥੇ ਹੀ ਅੱਜ ਵੀ ਕਈ ਪਦੇ ਲਿਖੇ ਅਨਪੜਨੇ ਜੋ ਟੋਂਗੀ ਬਾਬਿਆਂ ਤੇ ਚਾਕਰਾਂ 'ਚ ਆਪਣਾ ਸਿਬ ਕੁਝ ਗਵਾ ਬੈਠਦੇ ਨੇ ਅਜਿਹਾ ਹੀ ਇੱਕ ਮਾਮਲਾ ਪਠਾਨਕੋਟ ਸੁਜਾਨਪੁਰ ਵਿਖੇ ਵੇਖਣ ਨੂੰ ਮਿਲਿਆ ਜਿੱਥੇ ਸਾਬਕਾ ਗ੍ਰਿਫ ਮੁਲਾਜ਼ਮ ਨੂੰ ਔਲਾਦ ਦੀ ਪਾਲ ਮਹਿੰਗੀ ਪੈ ਗਈ ਅਤੇ ਇਹਨਾਂ ਬਾਬਿਆਂ ਦੇ ਚੱਕਰ 'ਚ ਉਸ ਨਾਲ ਕਰੀਬ 60 ਲੱਖ ਰੁਪਏ ਦੀ ਠਗੀ ਹੋਈ ਹੈ ਅਤੇ ਠਗੀ ਦਾ ਸ਼ਿਕਾਰ ਹੋਏ ਸ਼ਖਸ ਦੀ ਪਤਨੀ ਸਦਮੇ 'ਚ ਹੈ ਜਿਸ ਦਾ ਇਲਾਜ ਪਠਾਨਕੋਟ ਦੇ ਇੱਕ ਨਿੱਜੀ ਹਸਪਤਾਲ 'ਚ ਚੱਲ ਰਿਹਾ ਹੈ ਜਿਸ ਦੇ ਚੱਲਦੇ ਮਾਮਲਾ ਹੁਣ ਪੁਲਿਸ ਕੋਲ ਜਾ ਚੁੱਕਿਆ ਹੈ ਅਤੇ ਪੁਲਿਸ ਵੱਲੋਂ ਦੋ ਲੋਕਾਂ ਤੇ ਮਾਮਲਾ ਦਰਜ ਕਰ ਆਰੋਪੀਆਂ ਦੀ ਪਾਲ ਕੀਤੀ ਜਾ ਰਹੀ ਹੈ। ਇਸ ਸਬੰਧੀ ਜਦ ਪੀੜਿਤ ਦੀ ਪਤਨੀ ਜੋ ਕਿ ਇਸ ਘਟਨੇ ਤੋਂ ਬਾਅਦ ਸਦਮੇ ਵਿੱਚ ਹੈ ਅਤੇ ਉਸ ਦਾ ਪਠਾਨਕੋਟ ਦੇ ਨਿੱਜੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ ਉਸ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੇ ਪਤੀ ਜਦਕਰ ਆਏ ਤਾਂ ਮੁਹੱਲੇ ਦਾ ਹੀ ਸ਼ਖਸ ਉਹਨਾਂ ਦੇ ਸੰਪਰਕ 'ਚ ਆਇਆ ਅਤੇ ਉਸਨੇ ਉਸ ਦੇ ਪਤੀ ਨੂੰ ਚਾਂਸੇ 'ਚ ਲੈ ਕੇ ਹਾਂ ਕਿ ਉਹ ਕਿਸੇ ਬਾਬੇ ਨੂੰ ਜਾਣਦਾ ਹੈ ਜੋ ਸਾਡੇ ਘਰ ਔਲਾਦ ਦੇ ਸਕਦਾ ਹੈ ਅਤੇ ਮੇਰੇ ਪਤੀ ਵੀ ਉਸ ਦੀਆਂ ਗੱਲਾਂ 'ਚ ਆ ਗਏ ਅਤੇ ਥੋੜੇ-ਥੋੜੇ ਕਰ ਸ਼ਖਸ ਨੇ ਮੇਰੇ ਪਤੀ ਤੋਂ 60 ਲੱਖ ਰੁਪਏ ਦੇ ਕਰੀਬ ਰਕਮ ਲੈ ਲਈ ਹੈ ਇਸ ਦਾ ਪਤਾ ਜਦ ਸਾਨੂੰ ਚਲਿਆ ਤਾਂ ਸਾਡੇ ਵੱਲੋਂ ਇਸ ਸਬੰਧੀ ਥਾਣੇ ਸ਼ਿਕਾਇਤ ਦਰਜ ਗਈ ਹੈ ਦੂਜੇ ਪਾਸੇ ਜਦ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਸ਼ਿਕਾਇਤ ਮਿਲੀ ਸੀ ਕਿ ਸੁजानਪੁਰ ਦੇ ਇੱਕ ਸ਼ਖਸ ਨਾਲ 60 ਲੱਖ ਰੁਪਏ ਦੇ ਕਰੀਬ ਠਗੀ ਹੋਈ ਹੈ ਜਿਸ ਦੇ ਚੱਲਦੇ ਸਾਡੇ ਵੱਲੋਂ ਦੋ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਜਿਨ੍ਹਾਂ ਨੂੰ ਫੜਨ ਦੇ ਲਈ ਟੀਮਾਂ ਬਣਾਇਆ ਗਿਆ ਹਨ ਅਤੇ ਜਲਦੀ ਹੀ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ ਸੰਤੋਸ਼ ਤੁਹਾਡੇ ਘਰ ਲੱਗ ਕੇ ਨਾ ਆਏ ਆ ਰਾਮ ਲਾਲ ਕੀ ਗੱਲਬਾਤ ਹੋਈ ਜਿਹੜੀ ਤੁਹਾਡਾ ਠਗੀ ਹੋਈ ਹੈ ਧੰਨਵਾਦ ਸਾਡੀ ਇਹ ਹੋਈ ਜੀ ਇਹ ਦਾ ਦੋਸਤ ਸੀ ਰਵਦਾ ਸੁਆਮੀ ਸੀ ਤੇ ਦਿਨ ਆਉਂਦੇ ਜਾਂਦੇ ਸੀ ਇਹਨਾਂ ਨੇ ਉਹਨਾਂ ਨੂੰ ਲਾਲ ਜੀ ਤੇ ਕਿਹਾ ਕਿ ਆਸਰਾ ਦਿੱਤਾ ਕਿ ਤੁਹਾਡੇ ਘਰ ਬੱਚਾ ਨਹੀਂ ਹੈ ਤੇ ਕਿਉਂ ਨਾ ਕੋਈ ਲੋਹਤਰਮ ਇਹਨਾਂ ਨੇ ਕਿਹਾ ਕੰਨਾਂ ਦੀਆਂ ਇਹ ਨਹੀਂ ਗਿਆ ਸਾਈਂ ਇੱਦਾਂ ਹੀ ਸੋਚਿਆ ਸਾਚਿਆ ਤੇ ਨਾਇਨ ਕਿਹਾ ਕਿ ਚਲ ਠੀਕ ਹੈ ਮੈਂ ਕਰਾਂਵਾਂਗਾ ਲਾਲ ਜੀ ਉਸ ਤਰ੍ਹਾਂ ਲੱਗੇ ਨਾ ਕੋਲੋਂ ਤੇ ਰਨ ਕੰਨਾਂ ਵੀ ਪੈਸੇ ਵੀ ਨਾਲ ਚਾਹੀਦੇ ਨੇ ਕੋਲ ਬਾਬਾ ਭਈ ਬਾਬਾ ਸਿਆਣਾ ਹੈ ਉਹ ਉਹਨਾਂ ਕੋਲ ਤੈਨੂੰ ਲੈ ਜਾਂਦੇ ਪਰ ਸਾਨੂੰ ਖੜਿਆ ਕਿਤੇ ਨਹੀਂ ਸਰ ਗੁਰਬਸਤ ਹੈ ਅਸੀਂ ਜਿਸ ਨੇ ਇਹਨਾਂ ਨੂੰ ਰਾਜ ਕਰਨ ਵੱਲ ਕਿਹਾ ਤੇ ਇਹਨਾਂ ਨੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਪੈਸੇ ਮੰਗਨੇ ਸ਼ੁਰੂ ਕਰ ਦਿੱਤੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਕਾਲਾ ਹੀਰੰਦਲਾ ਕਾਲਾ ਹੀਰੰਦਲਾ ਕੇ ਮੋਢਾ ਆਦਿਕਰ ਮੋਢਾ ਆਦਿਕਰ ਉਹ ਕਾਲਾ ਹੀਰੰਦਲਾ ਮਰ ਗਿਆ ਕਹਿੰਦਾ ਕਾਲਾ ਹੀਰੰਦਲਾ ਮਰ ਗਿਆ ਹੈ ਹੋਰ ਅੱਛਾ ਤੁਹਾਨੂੰ ਕੇਸ ਤੇ ਆ ਗਿਆ ਬਾਟੇ ਤੇ ਬਾਟੇ ਤੇ ਕੇਸ ਤੇ ਆ ਗਿਆ ਕਾਲਾ ਹੀਰੰਦਲਾ ਉਹਨਾਂ ਨੇ ਕਾਲੇ ਹੀਰੰਦਲਾ ਕੇਸ ਬਾਅਦ ਤਾਂ ਫਿਰ ਇਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੇਸ ਪਿਆ ਗਿਆ ਹੈਗਾ ਉਹ ਕਾਗਜ਼ ਪੱਤਰ ਲਖਾਏ ਉਹਨੇ ਕੋਈ ਹਾਂ ਤੁਹਾਨੂੰ ਕਾਗਜ਼ ਪੱਤਰ ਦਿੱਤੇ ਜਾਲੀ ਕਾਗਜ਼ ਦਿੱਤੇ ਸਾਨੂੰ ਕੀ ਲਿਖਾਏ ਕੀ ਹੈਗਾ ਸੀਗਾ ਪੁੱਛੂ ਵੀ ਨਹੀਂ ਉਹਨਾਂ ਨੇ ਕਿਹਾ ਗਾਲਾ ਹੀ ਨਮਾਗਿਆ ਤੁਹਾਡੇ ਤੇ ਕੇਸ ਪੈ ਗਿਆ ਹੈ ਕੇਸ ਪੈਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕਿ ਐਸੇ ਤੇ ਪੈਸੇ ਉਹਨਾਂ ਨੇ ਮੰਗਦੇ ਅਸੀਂ ਮੰਗਨੇ ਸ਼ੁਰੂ ਕਰ ਦਿੱਤੇ ਤੇ ਵੀ ਆਨੇ ਪੈਸੇ ਨਹੀਂ ਆਨੇ ਪੈਸੇ ਦਿਓ ਤੁਹਾਡੇ ਤੇ ਅਨਾ ਕੇਸ ਚੱਲ ਰਿਹਾ ਨਹੀਂ ਤਾਂ ਕੇਸ ਉਹਦੇ ਚੱਲਦਾ ਆ ਰਿਹਾ ਜੀ ਕਿੰਨੇ ਕੇ ਪੈਸੇ ਤੋਂ ਟ੍ਰਾਂਸਫਰ ਕੀਤੇ ਉਹਨਾਂ ਨੇ ट्रांसफर ਵੀ ਆਹੀ ਹੋਊਗਾ 60 ਲੱਖ ਰੁਪਏ ਆਹੀ ਪਾਉਂਗਾ ਕਿਰੇ ਕਿਰੇ ਖਾਤੇ ਕਿਤੇ ਤੁਸੀਂ ਇਹ ਉਹਨੇ ਦੀ ਮਾਂ ਦੀ ਖਾਤੇ ਵਿੱਚ ਵੀ ਹੈ ਤੇ ਜਨਾਨੀ ਦੇ ਖਾਤੇ ਵਿੱਚ ਵੀ ਹੈ ਹੋਰ ਕਿਹੜੇ ਕਿਹੜੇ ਖਾਤੇ ਚ ਗਏ ਨੇ ਫਿਰ ਲੜਕਾ ਸੀਗਾ ਜਿਹੜਾ ਮੇਨ ਹੈਗਾ ਸੀਗਾ ਹਾਂ ਉਹ ਮੁਹਿੰਦ ਸ਼ਰਮਾ ਤੇ ਉਸਦੀ ਵਾਈਫ ਤੇ ਉਸਦੀ ਮਦਰ ਉਹ ਪਪਾ ਕੌਣ ਸੀਗਾ ਬਾਬਾ ਕੌਣ ਸੀਗਾ ਬੱਬਾ ਹੀ ਦੇਖਿਆ ਨਹੀਂ ਜੀ ਬੱਬਾ ਦੀ ਹੀ ਦੇਖਿਆ ਨਹੀਂ ਬੱਬਾ ਉਹਨੂੰ ਪਤਾ ਆਏਗਾ ਤੁਹਾਨੂੰ ਨਹੀਂ ਪਤਾ ਬੱਬਾ ਜਿਹੜਾ ਹਿਰਨ ਕਹਿੰਦੇ ਮਰ ਗਿਆ ਸੀ ਤੁਸੀਂ ਦੇਖ ਹਿਰਨ ਮਰ ਗਿਆ ਜਿਹੜਾ ਕਹਿੰਦੇ ਔਰਤ ਤੁਹਾਡਾ ਕੇਸ ਚੱਲ ਜਾਵੇਗਾ ਨਹੀਂ ਤੁਸੀਂ ਦੇਖਿਆ ਕੋਈ ਉਹ ਹਿਰਨ ਵਾ ਬੋਲ ਨਹੀਂ ਆਈ ਤੁਸੀਂ ਕਿਸੇ ਹਵਾਲੇ ਦੇ ਵਿੱਚ ਗਏ ਸੀਗੇ ਨਹੀਂ ਕਿਤੇ ਨਹੀਂ ਗਏ ਸਨ ਕਿਤੇ ਨਹੀਂ ਘੜਿਆ ਉਹਨੇ ਨਾਲ ਆਪੀ ਜਾਂਦਾ ਰਿਹਾ ਕਿੰਨੇ ਕੇ ਪੈਸੇ ਤੁਹਾਡੇ ਕੋਲ ਠਾਕ ਲਏ ਉਹਨੇ 7 ਲੱਖ ਰੁਪਏ ਆ ਕਰ ਲਿਆ 7 ਲੱਖ ਵਿੱਚ ਪੁਲਿਸ ਨੂੰ ਕੰਪਲੀਟ ਕੀ ਕੰਪਲੀਟ ਖਾ ਦੇ ਦੇ ਸਾਰੇ ਕੋਲ ਪੈਸੇ ਲੈਣੇ ਆਨੇ ਲਾਲਚੀ ਬੀ ਦੇ ਕੋਲੋਂ ਕਮ ਲੈਣੇ ਕੀਤੀ ਆ ਕੋਲੋਂ ਕੁਮਲੇਦ ਕੇ ਤੇ ਕੋਲੋਂ ਕਮ ਲੈਟਸ ਚੁਕਦੀ ਨਹੀਂ ਗਈ ਕੀ ਮੰਗ ਕੇ ਕਰਦੇ ਹੋ ਮੰਗੋ ਘੱਲ ਨੂੰ ਨਹੀਂ ਸਹੀ ਤੇ ਜਾਣੀ ਹ ਸਭ ਨੂੰ ਸਾਬੋਣੀ ਚਾਹੀਏ ਗੱਲ ਸਾਨੂੰ ਸਾਡੇ 2.5 ਪੈਸੇ ਮਿਲਨੇ ਚਾਹੀਏ ਹਾਂਜੀ ਸਰ ਕੀ ਨਾ ਤੁਹਾਡਾ ਮੇਰਾ ਨਾਮ ਵੀਨੇ ਕੁਮਾਰਾ ਸਰ ਵੀਰੇ ਜੀ ਕੀ ਗੱਲਬਾਤ ਹੋਈ ਜੜੀ ਠੱਗੀ ਟੋਰੀ ਹੋਈ ਹੈ ਸਰ ਮੇਰੇ ਮੇਰੇ ਮਾਮਾ ਜੀ ਜੋ ਕਿ ਰਾਮ ਲਾਲਾ ਹੁੰਦਾ ਨਾਮ ਉਹ 2 ਸਾਲ ਪਹਿਲੇ ਗ੍ਰੇਫ ਚ ਲਟੈਰ ਹੋਏ ਸੀ ਉਹਨਾਂ ਦੀ ਜਾਣ ਪਛਾਣ ਮੋਹਿਤ ਸ਼ਰਮਾ ਦੇ ਨਾਮ ਹੁੰਦੇ ਜਿਹੜੇ ਕਲਾਸ਼ ਹੋ ਰਹੇ ਦਾ ਮੁੰਡਾ ਉਹਦੇ ਨਾਲ ਜਾਣ ਪਛਾਣ ਹੋਈ ਤੇ ਇਹਦਾ ਰਾਮ ਨਾਲ ਦਾ ਕੋਈ ਔਲਾਦ ਨਹੀਂ ਹੈਗੀ ਸੀ ਤੇ ਉਹਨੇ ਫਿਰ ਕਿਹਾ ਕਿ ਮੇਰੇ ਕੋਲ ਇਦਾਂ ਦਾ ਕੋਈ ਬਾਪਾ ਹੈ ਉਹ ਤੇਰੀ ਸਾਰੀ ਸਮੱਸਿਆ ਦਾ ਹੱਲ ਕਰ ਦੇਗਾ ਤੇ ਇਦਾਂ ਦਾ ਕਰਕੇ ਉਹਨਾਂ ਆਪਣੇ ਜਾਲ 'ਚ ਫਸਾਇਆ ਉਹਨੂੰ ਤੇ ਇਹਦਾ ਆਪਣੇ ਜਾਲ 'ਚ ਫਸਾਇਆ ਕਦੀ ਕਹਿੰਦਾ ਇਹਦੀ ਪੂਜਾ ਕਰਨੀ ਹੈ ਕਦੀ ਕਹਿੰਦਾ ਇਸ ਚੀਜ਼ ਦੀ ਪੂਜਾ ਕਰਨੀ ਹੈ ਕਦੀ ਇਦਾਂ ਦਾ ਕਰਕੇ 60 ਲੱਖ ਰੁਪਏ ਠੱਗੇ ਕਦੀ ਕਹਿੰਦਾ ਹੀਰਨ ਦੀ ਪੂਜਾ ਕਰਨੀ ਆ ਇੰਨੇ ਪੈਸੇ ਲੱਗਣੇ ਆ ਫਿਰ ਕਹਦਾ ਫਿਰ ਉਹਨਾਂ ਨਵਾਂ ਪਲਾਨ ਬਣਾਇਆ ਕਿ ਹੀਰਨ ਸਾਡੇ ਕੋਲ ਮਰ ਗਿਆ ਤੇ ਜਿਹਨੇ ਜਿਹਨੂੰ ਮੰਗਵਾਇਆ ਉਹਨਾਂ ਤੇਰੇ ਉਤੇ ਕੇਸ ਕਰਤਾ ਕਦੀ ਸੁਪਰੀਮ ਕੋਰਟ ਦਾ ਕੇਸ ਕਰਤਾ ਕਦੀ ਹਾਈ ਕੋਰਟ ਦਾ ਕਦੀ ਨਕਲੀ ਐਸਐਚਓ ਬਣ ਕੇ ਫੋਨ ਕਰੰਦਾ ਹੀ ਕਦੀ ਡੀਐਸਬੀ ਕੋਲ ਫੋਨ ਕਰਵਾਉਂਦਾ ਹੀ ਇਦਾਂ ਦਾ ਕਰਕੇ ਇਹ ਸਮੋਹ ਸ਼ਰਮਾ ਤੇ ਉਹਦੀ ਜਿਹੜੀ ਫੈਮਿਲੀ ਆ ਉਹਨਾਂ ਨੇ ਸਾਲਿਆਂ ਇਹਨੇ ਪਲਾਨ ਬਣਾਇਆਗਾ ਕਿ ਇਦਾਂ ਇਦਾਂ ਕਰਕੇ 60 ਲੱਖ ਰੁਪਏ ਉਹਨਾਂ ਠਗੀ ਕੀਤੀ ਹੋਗੀ ਉਹਨੇ ਘਰ ਵੀ ਕਦੀ ਗੱਲ ਕੀਤੀ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋ ਰਹੀ ਹੈ। ਹਾਂਜੀ ਜਦੋਂ ਵੀ ਗੱਲ ਕਰਦੇ ਸੀ ਉਹ ਟੋਕ ਦਿੰਦੇ ਸੀ ਕਿਦਾ ਕੋਈ ਗੱਲਬਾਤ ਨਹੀਂ ਹੈਗੀ ਆ ਮੈਂ ਠੀਕ ਆ ਤੇ ਮਤਲਬ ਕਿ 2-3 ਮਹੀਨੇ ਪਹਿਲੇ ਮੈਨੂੰ ਪਤਾ ਚੱਲਿਆ ਸੀ ਤੇ ਫਿਰ ਮੈਂ ਥੋੜੀ ਜਿਹੀ ਜਾਂਚ ਪੜਤਾਲ ਕੀਤੀ ਤੇ ਫਿਰ ਮੈਨੂੰ ਪਤਾ ਚੱਲਿਆ ਸੀ। ਪੁਲਿਸ ਕੰਪਲੀਟ ਕੀਤੀ ਹੈ? ਹਾਂਜੀ ਕੀਤੀ। ਅੱਜ ਜਦੋਂ 12 ਮਾਰਚ ਨੂੰ ਕੀਤੀ ਸੀ ਕੰਪਲੇਨ ਤੇ ਅੱਜ 2 5 ਜੁਲਾਈ ਹੋਈ ਆ। ਪੁਲਿਸ ਵਾਲੇ ਕੋਈ ਕਾਰਵਾਈ ਹੋਈ ਹੈ? ਕਾਰਵਾਈ ਕਰਦੇ ਵੇ ਆ ਗਈ ਹੀ 2-3 ਵਾਰੀ ਤੇ ਉਹ ਕਹਿੰਦੇ ਕਿ ਚੱਲੇ ਵੈਰੀਫਿਕੇਸ਼ਨ ਕਰੀ ਜਾਂਦੇ ਆਪਾਂ ਐਫ ਆਈ ਆਰ ਹੋ ਗਈ ਹੈ ਹਾਂਜੀ ਐਫ ਆਈ ਆਰ ਕਰਵਾਈ ਹੈ ਕੀ ਮੰਗ ਕੀ ਕਰਦੇ ਆ ਮੰਗ ਇਹੀ ਹੈ ਕਿ ਉਹ ਤੇ ਉਹਨਾਂ ਨੇ ਇਹੀ ਸੋਚਿਆਦਾ ਕਿ ਮੁੰਡੇ ਨੂੰ سزا ਹੋ ਜਾਏਗੀ ਤੇ ਆਪਾਂ ਕੋਈ ਪੈਸਾ ਨਹੀਂ ਦੇਣਾ ਤੇ ਆਪਾਂ سزا ਨੂੰ ਕੀ ਕਰਨਾ ਹੈ ਸਾਨੂੰ ਮਤਲਬ ਕਿ 60 ਸਾਲ ਦੀ ਉਹਦੀ ਉਮਰ ਹੈ ਜਿੰਨੀ ਵੀ ਉਹ ਰਿਟਾਇਰਮੈਂਟ ਆਇਆ ਹੀ ਉਹ ਸਾਰੀ ਉਹਨੂੰ ਦੇ ਦਿੱਤੀ ਹੈ ਤੇ ਹੁਣ ਲਾਗੇ ਬਜ਼ੁਰਗ ਕੇ ਮਾਤਾ ਜੀ ਆ ਹੁੰਦੇ ਤੇ ਉਹ ਆਪੇ ਵੀ ਬਜ਼ੁਰਗ ਹੈ ਤੇ ਹੋਂਦੀ ਕੋਈ ਰਿਕਤ ਦੇਖਭਾਲ ਕਰਨ ਵਾਲਾ ਵੀ ਕੋਈ ਵੀ ਨਹੀਂ ਹੈ। ਅ ਇਹਦੇ ਚ ਅਸੀਂ ਸਾਡੇ ਕੋ ਕੰਪਲੇਂਟ ਇੱਕ ਰੀਸੀਵ ਹੋਈ ਸੀਗੀ ਫਿਰ ਡੀਐਸਪੀ ਤਾਰ ਵੱਲੋਂ ਇਹਨਾਂ ਦੀ ਸਰ ਵੱਲੋਂ ਇਹਨਾਂ ਦੀ ਇਨਕੁਆਇਰੀ ਕੀਤੀ ਗਈ ਹੈ। ਇਨਕੁਆਇਰੀ ਤੋਂ ਬਾਅਦ ਐਫਆਈਆਰ ਰਜਿਸਟ੍ਰੇਸ਼ਨ ਹੋਈ ਹੈ। ਐਫਆਈਆਰ ਨੰਬਰ 77 420 467 671 120 ਬੀ ਲਈ ਹੈ ਨਾਲ। ਇਹਦੇ ਚ ਜਿਹੜਾ ਕੰਪਲੇਨੈਂਟ ਸੀਗਾ ਉਹਦੇ ਤੋਂ ਆਲਮੋਸਟ 60 ਲੱਖ ਦੀ ਠੱਗੀ ਹੋਈ ਹੈ। ਜੋ ਇਨੀਸ਼ੀਅਲੀ ਪਤਾ ਲੱਗਾ ਕਿ ਉਹਦੇ ਘਰ ਬੱਚਾ ਵਗੈਰਾ ਨਹੀਂ ਸੀਗਾ ਤੇ ਉਸ ਤਰੀਕੇ ਦੇ ਨਾਲ ਉਹਨੂੰ ਸਲਾਇਆ ਗਿਆ ਕਿ ਹਾਂ ਤੁਸੀਂ ਤੇ ਤੇਰੇ ਘਰ ਬੱਚਾ ਹੋਊਗਾ ਤੇ ਇਸ ਤਰੀਕੇ ਨਾਲ ਬਾਬਾ ਜੀ ਬਣ ਕੇ ਉਸ ਤੋਂ 60 ਲੱਖ ਰੁਪਏ ਦੀ ਠੱਗੀ ਹੋ ਜਿੱਚੋਂ ਆਰਾਊਂਡ 30 ਲੱਖ ਰੁਪਇਆ ਬੈਂਕ ਟ੍ਰਾਂਸਫਰ। ਤਾਂ ਬਾਬਾਦਰ ਜੋ ਗਿਆ ਜੀ? ਹਾਂਜੀ ਹਾਂਜੀ ਕੇਸ ਜਿਸਟਿਡ ਹੋ ਗਿਆ। આરોપી ਫੜਿਆ ਗਿਆ। આરોપી ਤੇ ਰੇਡ ਕੀਤੀ ਹੈ ਜੀ ਉਹਨੂੰ ਜਲਦੀ ਅਰੈਸਟ ਕੀਤਾ ਗਿਆ।